ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਸਭ ਤੋਂ ਪਹਿਲਾਂ ਤਾਂ AV18 ਵੱਲੋਂ ਸਮੂਹ ਹਲਕਾ, ਸ਼ਹਿਰ, ਸੂਬਾ, ਦੇਸ਼ ਵਾਸੀ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਨਵਾਂ ਸਾਲ ਤੁਹਾਡੇ ਲਈ ਨਵੀਂ ਸੋਚ, ਨਵੀਂ ਊਰਜਾ ਤੇ ਨਵੀਂ ਸੇਧ ਲੈ ਕੇ ਆਵੇ ਤੇ ਨਵੀਂ ਤੰਦਰੁਸਤੀ ਲੈ ਕੇ ਆਵੇ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਸਕੁਸ਼ਲ, ਬਹੁਤ ਵਧੀਆ ਤੰਦਰੁਸਤੀ ਦੇ ਨਾਲ ਜੀ ਸਕੋ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, AV18 ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈਏ ਜਿਨ੍ਹਾਂ ਦਾ ਸਿੱਧਾ ਜਾਂ ਅਸਿੱਧਾ ਤੁਹਾਡੀ ਜ਼ਿੰਦਗੀ ਦੇ ਉੱਤੇ ਕੋਈ ਨਾ ਕੋਈ ਚੰਗਾ ਪ੍ਰਭਾਵ ਪੈਂਦਾ ਹੋਵੇ। ਜਿਵੇਂ ਕਿ ਅਸੀਂ ਮੰਨੇ ਪਰਮੰਨੇ ਸਾਡੇ ਸ਼ਹਿਰ ਦੇ ਸੋਸ਼ਲ ਵਰਕਰਸ ਹੋ ਗਏ, ਬਿਊਰੋਕਰੈਟਸ ਹੋ ਗਏ, ਡਾਕਟਰ ਸਾਹਿਬਾਨ ਹੋ ਗਏ ਜਾਂ ਹੋਰ ਕਈ ਰੈਪਿਊਟਿਡ ਜਿਹੜੇ ਲੋਕ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ, ਜਿਹੜੇ ਕਿ ਤੁਹਾਨੂੰ ਬਹੁਤ ਵਧੀਆ ਮੈਸੇਜ ਵੀ ਦਿੰਦੇ ਨੇ ਤੇ ਆਪਣੇ ਅਦਾਰੇ ਸੰਬੰਧੀ ਜਾਂ ਆਪਣੇ ਕੰਮਕਾਰ ਦੇ ਸੰਬੰਧੀ ਵੀ ਤੁਹਾਨੂੰ ਜਾਗਰੂਕ ਕਰਦੇ ਰਹਿੰਦੇ ਨੇ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਲੱਗੇ ਹਾਂ, ਸਾਡੇ ਸ਼ਹਿਰ 'ਚੋਂ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਇੱਕ ਬਹੁਤ ਲੰਬੀ ਲੈਗੇਸੀ ਨੂੰ ਉਹ ਲੈ ਕੇ ਅੱਗੇ ਵਧਾ ਰਹੇ ਨੇ ਤੇ ਬਹੁਤ ਉਹਨਾਂ ਦਾ ਸ਼ਹਿਰ ਦੇ ਵਿੱਚ ਨਾਮ ਹੈ ਤੇ ਇੱਕ ਉਹਨਾਂ ਦੇ ਕਹਿੰਦੇ ਨੇ ਵੀ ਹੋਰ ਨਵੀਂ ਉਪਲਬਧੀ ਹਾਸਲ ਕੀਤੀ ਹੈ ਕਿ ਸਾਡੇ IMA Khanna ਦੇ ਉਹ ਨਵ ਨਿਯੁਕਤ ਪ੍ਰੈਜ਼ੀਡੈਂਟ ਚੁਣੇ ਗਏ ਨੇ ਰਾਣੀ ਆਈ ਹਸਪੀਟਲ ਤੋਂ Dr.Shishir Sood. ਆਓ ਗੱਲ ਕਰਦੇ ਹਾਂ Dr.Shishir Sood ਜੀ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
Thank you so much Ahluwalia ਜੀ। ਸੋ ਮੈਂ AV news 18 ਦੇ ਮਾਧਿਅਮ ਤੋਂ ਤੇ ਵਿੱਕੀ ਵਜੇੜਾ ਜੀ ਤੇ ਅਨੂ ਵਾਲੀਆ ਜੀ ਦੇ ਮਾਧਿਅਮ ਤੋਂ ਸਾਰੇ ਆਪਣੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਹੈਪੀ ਨਿਊ ਇਅਰ ਕਹਿਣਾ ਚਾਹੂੰਗਾ। ਮੇਰਾ ਨਾਮ Dr.Shishir Sood, owner and consultant at Rani Eye Hospital, ਜਿਹੜਾ ਕਿ ਪਿਛਲੇ 50 ਸਾਲ ਤੋਂ ਚੱਲ ਰਿਹਾ ਹਸਪੀਟਲ ਤੁਹਾਡੀ ਸੇਵਾ ਦੇ ਰਿਹਾ ਸਾਰੇ ਸੁਸਾਇਟੀ ਦਾ ਤੇ ਇੱਕ ਅੱਛਾ ਅਸੀਂ ਕੰਮ ਕਰ ਰਹੇ ਹੈਗੇ ਹਾਂ। ਆਪਣੇ ਫਾਦਰ ਦੀ ਲੈਗੇਸੀ ਡਾਕਟਰ ਰਵਿੰਦਰ ਸੂਦ ਨੂੰ ਅੱਗੇ ਅਸੀਂ ਵਧਾ ਰਹੇ ਹੈਗੇ ਹਾਂ। ਸੋ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ, IMA family ਦਾ ਸ਼ੁਕਰਗੁਜ਼ਾਰ ਕਰਦਾ ਹੈ ਕਿ ਉਹਨਾਂ ਨੇ ਮੈਨੂੰ ਆਪਣਾ ਇਸ ਸਾਲ ਵਾਸਤੇ ਐਜ਼ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਹੈ।
ਬਹੁਤ ਵਧੀਆ ਗੱਲ ਹੈ ਜੀ। ਸਾਡੇ ਸ਼ਹਿਰ ਦੇ ਬਹੁਤ ਹੀ ਮੰਨੇ ਪਰਮੰਨੇ ਜਿੱਥੇ ਡਾਕਟਰ ਨੇ, ਕੰਸਲਟੈਂਟ ਨੇ, ਮੇਨ ਗੱਲ ਹੈ ਕਿ ਬਹੁਤ ਵਧੀਆ ਹਿਊਮਨ ਬੀਇੰਗ ਵੀ ਨੇ। ਆਮ ਵੀ ਸਮਾਜ ਦੇ ਕੰਮਾਂ ਦੇ ਵਿੱਚ, ਹੈਲਥ ਦੇ ਕੰਮਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਆਪਣੇ ਆਪ 'ਚ ਸਲੂਟੇਬਲ ਨੇ। ਆਓ ਜਾਣਦੇ ਹਾਂ ਕਿ IMA Khanna ਦਾ ਕੀ ਰੋਲ ਹੈ ਤੇ ਐਜ਼ ਏ ਪ੍ਰੈਜ਼ੀਡੈਂਟ ਸਾਰੇ ਇਸ ਚੀਜ਼ ਨੂੰ ਹੋਰ ਕਿਵੇਂ ਅੱਗੇ ਵਧਾ ਸਕਦੇ ਨੇ। ਗੱਲ ਸਾਰੀ ਜਾਣਦੇ ਹਾਂ ਸਰ ਤੋਂ। ਸਰ, ਆਪਾਂ ਦੇਖਿਆ IMA, Indian Medical Association Khanna ਦੇ ਤੁਸੀਂ ਪ੍ਰਧਾਨ ਚੁਣੇ ਗਏ ਹੋ ਸਰ। ਯੰਗ ਹੋ, ਐਨਰਜੈਟਿਕ ਹੋ, ਵਿਜ਼ਨਰੀ ਹੋ ਸਰ ਤੁਸੀਂ। ਤਾਂ ਸਰ, ਫਿਰ ਕੀ IMA ਦੀ ਜਿਹੜੀ ਆਪਰੇਸ਼ਨਿੰਗ ਹੈ ਤੇ ਕੀ ਸਰ ਇਹਦੀ ਫੰਕਸ਼ਨਿੰਗ ਨੂੰ ਹੋਰ ਫਿਊਚਰ ਦੇ ਵਿੱਚ ਚਾਰ ਚੰਦ ਲਗਾਏ ਜਾ ਸਕਦੇ ਨੇ?
ਸੀ, IMA Khanna ਆਪਣੇ ਮੈਂਬਰਸ ਜਿਹੜੇ ਸਾਰੇ doctors, MBBS and above doctors ਹੈਗੇ ਨੇ, ਉਹਨਾਂ ਵਾਸਤੇ ਬਣੀ ਹੈ ਜੀ ਔਰ ਇਹ ਅੰਡਰ IMA Punjab functioning ਕਰਦੀ ਹੈ ਤੇ ਉਹਦੇ ਉੱਪਰ IMA national ਵੀ ਹੈ, ਜਿਹਦੇ ਅੰਡਰ ਅਸੀਂ ਸਾਰਾ ਜਿਨ੍ਹਾਂ ਦੀ ਸਾਰੇ ਰੂਲਸ ਐਂਡ ਰੈਗੂਲੇਸ਼ਨ ਅਸੀਂ ਫੋਲੋ ਕਰਦੇ ਹੈਗੇ ਆ। So this is for IMA association is for its members, for its doctors. ਅਸੀਂ ਉਹਨਾਂ ਵਾਸਤੇ ਇੱਕ ਅੰਬ੍ਰੇਲਾ ਦਾ ਕੰਮ ਕਰਦੇ ਹੈਗੇ ਆ ਔਰ ਕੋਈ ਵੀ ਦਿੱਕਤ ਮੈਡੀਕਲ ਪ੍ਰੋਫੈਸ਼ਨ ਦੇ ਤੌਰ ਤੇ ਅਗਰ ਕਿਸੇ ਡਾਕਟਰ ਨੂੰ, ਇਵਨ ਪਰਸਨਲ ਤੌਰ ਤੇ ਅਗਰ ਕਿਸੇ ਡਾਕਟਰ ਨੂੰ ਆ ਸਕਦੀ ਹੈ, ਜਿਹੜੀ ਕਿ ਬਹੁਤ ਕਾਮਨ ਹੋ ਚੁੱਕੀ ਹੈ ਅੱਜਕੱਲ, ਐਜ਼ ਐਨ ਐਸੋਸੀਏਸ਼ਨ ਅਸੀਂ ਜੋ ਬਣ ਸਕੇ ਅਸੀਂ ਆਪਣੇ ਡਾਕਟਰਸ ਵਾਸਤੇ, ਉਹਨਾਂ ਦੀ ਫੈਮਿਲੀਜ਼ ਵਾਸਤੇ ਅਸੀਂ ਜ਼ਰੂਰ ਕਰਦੇ ਹਾਂ ਔਰ ਉਹਦੇ ਵਾਸਤੇ ਅਸੀਂ ਪੂਰੇ ਪੂਰੇ ਪਾਬੰਦ ਹੈਗੇ ਹੈ ਕਿ ਅਸੀਂ ਉਹਨਾਂ ਦਾ ਹੈਲਪ ਜਿੱਥੇ ਤੱਕ ਉਹ ਚਾਹਣਗੇ, ਜਿੱਥੇ ਤੱਕ ਸਾਡੀ ਸ਼ਮਤਾ ਬੋਲਦੀ ਹੈਗੀ ਹੈ, ਅਸੀਂ ਜ਼ਰੂਰ ਕਰਾਂਗੇ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ IMA ਇੱਕ ਫੈਮਿਲੀ ਦੀ ਤਰ੍ਹਾਂ ਹੈ ਤੇ ਫੈਮਿਲੀ ਦੇ ਵਿੱਚ ਜਿਹੜੇ ਡਾਕਟਰਸ ਫੈਕਲਟੀ ਹੈ, ਉਹਨਾਂ ਨੂੰ ਕਦੇ ਵੀ ਕਿਸੇ ਵੀ ਟਾਈਪ ਦੀ ਜ਼ਰੂਰਤ ਪੈਂਦੀ ਹੈ ਤਾਂ IMA ਜਿਹੜਾ KHANNA ਹੈ, ਉਹ ਹਮੇਸ਼ਾ ਆਪਣਾ ਕੰਟਰੀਬਿਊਸ਼ਨ, ਆਪਣੀ ਕੋਆਪਰੇਸ਼ਨ ਦੇਣ ਦੇ ਲਈ ਵਚਨਬੱਧ ਹੈ। ਸਰ, ਆਪਾਂ ਦੇਖਿਆ ਸੂਦ ਸਾਹਿਬ ਕਿ ਪਿੱਛੇ ਜੇ ਕਿ ਇਹ ਆਮ ਜਿਹੀਆਂ ਹੀ ਗੱਲਾਂ ਹੋ ਗਈਆਂ ਕਿ ਸਰ ਕਦੇ ਵੀ ਕਿਤੇ ਵੀ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦੇ ਲਈ ਬਲੇਮ ਗੇਮ ਚੱਲ ਪੈਂਦੀ ਹੈ ਸਰ, ਡਾਕਟਰਸ ਨੂੰ, ਉਸ ਅਦਾਰੇ ਨੂੰ। ਕਈ ਵਾਰੀ ਕੀ ਹੁੰਦਾ ਕਿ ਸਰ ਬੜੀ ਭੰਨ ਤੋੜ, ਕੁਝ ਹੋਰ ਵੀ ਬੜੀ ਚੀਜ਼ਾਂ ਅੱਗੇ ਆਉਂਦੀਆਂ ਨੇ। ਤਾਂ ਸਰ, IMA ਕੁਝ ਅਜਿਹੀਆਂ ਪਾਲਿਸੀਜ਼ ਨੂੰ ਤੇ ਵਰਕ ਕਰ ਰਿਹਾ ਜਿਹਦੇ ਨਾਲ ਕਿ ਸਰ ਇਹ ਚੀਜ਼ ਨੂੰ ਜਾਂ ਤਾਂ ਖਤਮ ਕੀਤਾ ਜਾ ਸਕੇ ਜਾਂ ਇਹ ਚੀਜ਼ ਦੀ ਕਲੀਅਰਿਟੀ ਕੀਤੀ ਜਾ ਸਕੇ ਜਾਂ ਇਨ ਫਿਊਚਰ ਇਹਨੂੰ ਬਿਲਕੁਲ ਹੀ ਘਟਾਇਆ ਜਾ ਸਕੇ?
ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਆਪਣੇ IMA members ਜਿਹੜੇ ਡਾਕਟਰਸ ਹੈਗੇ ਨੇ, ਉਹਨਾਂ ਨੂੰ ਅਸੀਂ ਕਵਾਂਗੇ ਕਿ ਤੁਸੀਂ ਸਸ਼ਕਤ ਰਹੋ ਔਰ ਆਪਣੀ ਲੇਟੈਸਟ ਟੈਕਨੋਲੋਜੀ ਜੋ ਮਰੀਜ਼ ਦੀ ਆਪਾਂ ਹੋ ਸਕਦੀ ਹੈ, ਉਹ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਪਰ ਮੈਡੀਕਲ ਪ੍ਰੋਫੈਸ਼ਨ ਇੱਕ ਬਹੁਤ ਹੀ ਰਿਸਕੀ ਪ੍ਰੋਫੈਸ਼ਨ ਹੈਗਾ। ਅਸੀਂ ਨਾ ਬਹੁਤ ਬੜਾ ਰਿਸਕ ਲੈਂਦੇ ਹੈਗੇ ਆਪਣੇ ਮਰੀਜ਼ ਨੂੰ ਠੀਕ ਕਰਨ ਵਾਸਤੇ। ਇਹ ਮਰੀਜ਼ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਸੈਂਸਿਟਾਈਜ਼ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਫੈਮਲੀਜ਼ ਨੂੰ, ਮਰੀਜ਼ਾਂ ਨੂੰ ਸੈਂਸਿਟਾਈਜ਼ ਅਸੀਂ ਕਰਨਾ ਚਾਹੁੰਦੇ ਹਾਂ ਕਿ we take big risk to treat and to treat best to best at our hands, ਕਿ ਅਸੀਂ ਪੇਸ਼ੈਂਟਸ ਨੂੰ ਅਸੀਂ ਠੀਕ ਕਰਕੇ ਉਹਨਾਂ ਦੇ ਘਰ ਭੇਜ ਸਕੀਏ। ਬਟ ਮੈਡੀਕਲ ਪ੍ਰੋਫੈਸ਼ਨ ਸਾਡੀ ਆਪਣੀ ਇੱਕ ਬਾਡੀ ਇੱਕ ਐਸੀ ਚੀਜ਼ ਹੈਗੀ ਹੈ, ਇਹ ਕਿਸੇ ਦੇ ਮਤਲਬ ਵੱਸ 'ਚ ਨਹੀਂ ਹੈਗੀ ਹੈ। ਤਾਂ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਈ ਵਾਰੀ ਕੁਝ ਮਰੀਜ਼ਾਂ ਨਾਲ, ਮੈਂ ਅਗਰ ਕੁਝ ਦੀ ਪਰਸੈਂਟੇਜ ਲੈ ਕੇ ਚੱਲਾਂ, ਮੈਂ 1% ਲੈ ਕੇ ਚੱਲਾਂਗਾ, ਇਸ ਤੋਂ ਵੱਧ ਨਹੀਂ ਲੈ ਕੇ ਚੱਲਾਂਗਾ। ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਸਾਡੇ, ਔਰ ਹੁੰਦਾ ਵੀ ਹੈ, 99% ਪੇਸ਼ੈਂਟ ਸਾਡੇ ਹੱਥੋਂ ਹੈਪੀ ਜਾਂਦਾ ਹੈ, ਖੁਸ਼ ਜਾਂਦਾ ਹੈ, ਬਟ 1% ਪੇਸ਼ੈਂਟ ਜਿਹੜਾ ਕਿ ਜਿਹਦੇ ਨਾਲ ਕੋਈ ਹਾਦਸਾ ਹੋ ਜਾਂਦਾ ਹੈਗਾ, ਉਹ ਡੈਫੀਨਿਟਲੀ ਇੱਕ ਡਾਕਟਰ ਤੋਂ, ਆਪਣੇ ਹਸਪੀਟਲ ਤੋਂ ਖੁਸ਼ ਨਹੀਂ ਹੁੰਦਾ। ਸੋ ਐਸੇ ਪੇਸ਼ੈਂਟਸ ਨਾਲ ਸਿਰਫ ਇੰਨਾ ਸਾਡਾ ਸਾਰੀ ਪੂਰੀ ਸਹਾਨੁਭੂਤੀ ਹੁੰਦੀ ਹੈਗੀ ਹੈ। ਅਸੀਂ ਉਹਨਾਂ ਨੂੰ ਸੈਂਸਿਟਾਈਜ਼ ਇਹ ਕਰਨਾ ਹੈਗਾ ਕਿ ਸਾਰੇ ਸੁਸਾਇਟੀ ਨੂੰ ਕਿ ਅਗਰ ਇੱਕ ਫੈਮਿਲੀ ਇੱਕ ਬਰਥ ਨੂੰ, ਇੱਕ ਖੁਸ਼ੀ ਨੂੰ ਐਕਸੈਪਟ ਕਰ ਸਕਦੇ ਹੈਗੇ ਆ, ਤਾਂ ਸਾਰੇ ਨੂੰ ਮੌਤ ਵੀ ਐਕਸੈਪਟ ਕਰਨੀ ਚਾਹੀਦੀ ਹੈ। ਉਹਦਾ ਬੈਡ ਐਸਪੈਕਟ, ਇੱਕ ਕੋਇਨ ਦੇ ਜਿਹੜਾ ਨਾ ਦੋ ਹਿੱਸੇ ਹੁੰਦੇ ਨੇ, ਹੈਡਸ ਐਂਡ ਟੇਲਸ, ਤਾਂ ਕਦੀ ਹੈਡਸ ਆਉਂਦਾ, ਕਦੀ ਟੇਲਸ ਆਉਂਦਾ। ਬਟ ਮੈਡੀਕਲ ਪ੍ਰੋਫੈਸ਼ਨ ਇੱਕ ਐਸਾ ਪ੍ਰੋਫੈਸ਼ਨ ਹੈ ਦੇ ਵਿੱਚ ਅਸੀਂ ਕਹਿ ਸਕਦੇ ਹਾਂ 99% ਹੈਡਸ ਆਉਂਦਾ ਹੈਗਾ, ਠੀਕ ਹੈ, ਓਨਲੀ 1% ਟੇਲ ਆਉਂਦਾ ਹੈਗਾ ਔਰ ਉਹ ਸਾਨੂੰ ਇੱਕ ਬੈਡ ਸਰੂਪ ਦੇ ਦਿੰਦਾ ਡਾਕਟਰ ਨੂੰ, ਪਤਾ ਨਹੀਂ ਕਿਉਂ। ਇਸੀ ਲਈ ਅਸੀਂ ਆਪਣੇ ਸਾਰੇ ਪੇਸ਼ੈਂਟ ਨੂੰ ਸੈਂਸਿਟਾਈਜ਼ ਇਹੀ ਕਰਨਾ ਹੈ ਕਿ ਡਾਕਟਰ ਇੱਕ ਪ੍ਰੋਫੈਸ਼ਨ ਐਸਾ ਹੈ ਕਿ ਆਪਣੇ ਮਰੀਜ਼ਾਂ ਵਾਸਤੇ ਕਦੀ ਉਹ ਗਲਤ ਨਹੀਂ ਕਰਦਾ, ਠੀਕ ਹੈ। ਔਰ ਉਹ ਬਸ ਇਹੀ ਮੈਂ ਆਪਣੇ ਮਰੀਜ਼ਾਂ ਨੂੰ ਇਹੀ ਸਮਝਾਉਣਾ ਹੈ ਕਿ ਉਹ 1% ਜਾਂ 2 ਸੈਕਿੰਡਾਂ ਵਾਸਤੇ ਤੁਸੀਂ ਇਹ ਲੈ ਕੇ ਚੱਲੋ ਕਿ ਰੱਬ ਦਾ ਹੱਥ ਨਾ ਉਸ ਸਮੇਂ ਮੇਰੇ ਹੱਥੋਂ ਵੀ, ਮੇਰੇ ਉੱਪਰੋਂ ਵੀ ਉੱਠ ਗਿਆ ਤੇ ਮਰੀਜ਼ ਦੇ ਉੱਤੋਂ ਵੀ ਉੱਠ ਗਿਆ, ਇਸ ਕਰਕੇ ਉਹ ਕੰਪਲਿਕੇਸ਼ਨ ਆ ਗਈ, ਤਾਂ ਉਹਦਾ ਜੁਰਮਾਨਾ ਸਾਰਿਆਂ ਨੂੰ ਭੁਗਤਣਾ ਪਿਆ, ਮਰੀਜ਼ ਦੇ ਫੈਮਿਲੀ ਨੂੰ ਵੀ, ਸਾਨੂੰ ਵੀ। ਬਟ ਅਸੀਂ ਗਲਤ ਨਹੀਂ ਹੈਗੇ ਆਪਣੀ ਥਾਂ ਤੇ। ਅਸੀਂ ਪੂਰੀ ਕੋਸ਼ਿਸ਼ ਕਰੀਦੀ ਹੈਗੀ ਹੈ ਕਿ ਮਰੀਜ਼ ਨੂੰ ਫਿਰ ਵੀ ਜਿੰਨਾ ਵੀ ਹੋ ਸਕੇ ਆਪਣੀ ਤਰਫੋਂ ਬੈਸਟ ਟੂ ਬੈਸਟ ਉਹਨੂੰ ਰਿਜ਼ਲਟ ਦੇ ਸਕੀਏ ਔਰ ਉਹਨੂੰ ਸੈਟੀਸਫਾਈ ਕਰਕੇ ਘਰ ਭੇਜ ਸਕੀਏ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ 99%, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਬਟ ਮੈਡੀਕਲ 'ਚ ਬਹੁਤ ਸਾਰੇ ਰਿਸਕ ਲੈਂਦੇ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਡਾਕਟਰਸ ਇਕੁਇਵਲੈਂਟ ਟੂ ਗੋਡ ਹੁੰਦੇ ਨੇ। ਗੋਡ ਕਹਿ ਦੇਣਾ ਬੜਾ ਸੌਖਾ ਵਾ ਤੇ ਗੋਡ ਦੀ ਜਿਹੜੀ ਵਿਲ ਹੈ ਉਹਦੇ ਮੂਹਰੇ ਵੀ ਫਿਰ ਕਿਤੇ ਨਾ ਕਿਤੇ ਇਨਸਾਨ ਹੈ, ਉਹਨੂੰ ਆਪਣਾ ਕੰਪਰੋਮਾਈਜ਼ ਕਰਨਾ ਚਾਹੀਦਾ। ਜੇਕਰ ਡਾਕਟਰਸ ਇੰਨਾ ਏਬਲ ਹੋਣ, ਇੰਨੇ ਕੈਪੇਬਲ ਹੋਣ ਜੋ ਕਿ ਹੈਗੇ ਨੇ, ਬਟ ਕਿਤੇ ਨਾ ਕਿਤੇ ਜਦੋਂ ਭਗਵਾਨ ਦੀ ਮਰਜ਼ੀ ਹੁੰਦੀ ਹੈ ਉਹਦੇ ਮੂਹਰੇ ਆਪਾਂ ਸਾਰੇ ਹੀ ਨਿਸ਼ਬਦ ਹੋ ਜਾਂਦੇ ਹਾਂ, ਨਿਹੱਥੇ ਹੋ ਜਾਂਦੇ ਹਾਂ ਤੇ ਉਦੋਂ ਫਿਰ ਕਿਸੇ ਵੀ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਸਕਦੀ ਹੈ। ਜੇਕਰ ਇੱਦਾਂ ਹੋਵੇ ਤਾਂ ਉਹਨਾਂ ਦੇ ਘਰਾਂ 'ਚ ਕਦੇ ਕਿਸੇ ਦੀ ਡੈਥ ਨਾ ਹੋਵੇ, ਨਾ ਹੀ ਉਹ ਕਿਸੇ ਆਪਣੇ ਵੈਲ ਨੋਨ ਨੂੰ ਕਦੇ ਇਸ ਦੁਨੀਆ ਤੋਂ ਜਾਣ ਦੇਣ। ਤਾਂ ਕਰਕੇ ਕਿਰਪਾ ਕਰਕੇ ਉਹਨਾਂ ਦੀ ਜਿਹੜੀ ਐਫੀਸ਼ੀਐਂਸੀ ਹੈ, ਉਹਨਾਂ ਦਾ ਜਿਹੜਾ ਵਰਕ ਹੈ, ਉਹਨੂੰ ਐਪਰੀਸ਼ੀਏਟ ਕਰੋ, ਨਾ ਕਿ ਛੋਟੀ ਜਿਹੀ ਕੋਈ ਮਿਸਟੇਕ ਹੁੰਦੀ ਹੈ ਬਿਨਾਂ ਵੈਰੀਫਾਈ ਕੀਤਿਆਂ ਆਪਾਂ ਉਹਨਾਂ ਨੂੰ ਇਸ ਚੀਜ਼ ਦੇ ਲਈ ਦੋਸ਼ੀ ਠਹਿਰਾਉਣ ਲੱਗ ਜਾਈਏ ਜਾਂ ਕਿਸੇ ਤਰ੍ਹਾਂ ਦੀ ਭੰਨਤੋੜ ਕਰੀਏ ਜਾਂ ਉਹਨਾਂ ਦੇ ਪ੍ਰਤੀ ਕਿਸੇ ਨਾ ਕਿਸੇ ਤਰ੍ਹਾਂ ਦਾ ਦੁਸ਼ਪ੍ਰਚਾਰ ਕਰੀਏ। ਸਰ, ਆਪਾਂ ਦੇਖਿਆ ਵਾ ਕਿ ਐਂਡ ਦੇ ਵਿੱਚ ਸੂਦ ਸਾਹਿਬ, ਅੱਜ ਦਾ ਟਾਈਮ ਵਿੰਟਰ ਸੈਸ਼ਨ ਚੱਲ ਰਿਹਾ ਵਾ ਜੀ, ਹਰੇਕ ਬੰਦਾ ਆਪਣੀ ਬਾਡੀ ਤੋਂ ਲਗਭਗ ਲਾ ਲਈਏ ਦੁਖੀ ਹੋਇਆ ਜੀ। ਜੇਕਰ 100% ਹੈਲਥੀ ਲਾਈਫ ਸਟਾਈਲ ਹੈ ਉਹ ਤਾਂ ਸਰ ਹੁਣ ਇੱਕ ਫਿਲਮਾਂ ਜਾਂ ਮਸ਼ਹੂਰੀਆਂ 'ਚ ਰਹਿ ਗਿਆ। ਤਾਂ ਸਰ ਕੋਈ ਈਜ਼ੀ ਟਿਪਸ ਜਿਨ੍ਹਾਂ ਨੂੰ ਬੰਦਾ ਅਡਾਪਟ ਕਰਕੇ ਆਪਣੀ ਲਾਈਫ ਨੂੰ ਥੋੜ੍ਹਾ ਬਹੁਤਾ ਸਕੂਨ ਦੇ ਨਾਲ ਜੀ ਸਕੇ?
ਜੀ, ਇਹਦੇ ਵਾਸਤੇ ਤਾਂ ਇੱਕੋ ਹੀ ਹੈ, ਸਿਹਤਮੰਦ ਰਹੋ, ਸਵੇਰੇ ਉੱਠੋ, ਸੈਰ ਕਰੋ। ਸੈਰ ਵੈਸੇ ਸਭ ਤੋਂ ਬੈਸਟ ਐਕਸਰਸਾਈਜ਼ ਹੈਗੀ ਹੈ। ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਤੁਸੀਂ ਜਿਮ ਜਾਓ, ਬਹੁਤ ਬੜੀ ਬੜੀ ਐਕਸਰਸਾਈਜ਼ਸ ਕਰੋ। ਸੈਰ 40 ਮਿੰਟ ਦੀ ਸੈਰ ਅਸੀਂ ਮੰਨ ਕੇ ਚੱਲਦੇ ਹਾਂ, 40 ਮਿੰਟ ਦੀ ਸੈਰ 5 ਦਿਨ ਹਫਤੇ ਦੇ ਵਿੱਚ ਵੀ 5 ਦਿਨ ਕੀਤੀ ਜਾਵੇ ਤਾਂ ਇੱਕ ਆਪਣੀ ਬਾਡੀ ਨੂੰ ਸਵਸਥ ਰੱਖਦੀ ਹੈਗੀ ਹੈ। ਔਰ ਚੰਗਾ ਖਾਣ ਪੀਣ ਡੈਫੀਨੇਟਲੀ, ਬਾਹਰ ਦੀ ਚੀਜ਼ਾਂ ਬਹੁਤ ਅੱਜ ਕੱਲ੍ਹ ਯੰਗ ਜਨਰੇਸ਼ਨਸ ਦੇ ਵਿੱਚ ਇਹ ਬਹੁਤ ਕਾਮਨ ਦੇਖਿਆ ਗਿਆ ਕਿ ਬਹੁਤ ਸਾਡੇ ਕੋਲ ਬੱਚੇ ਆਉਂਦੇ ਨੇ, ਪੇਰੈਂਟਸ ਆ ਕੇ ਕਹਿੰਦੇ ਨੇ ਕਿ ਬੱਚੇ ਕੁਝ ਖਾਂਦੇ ਨਹੀਂ ਜੀ। ਸੋ ਉਹੀ ਗੱਲ ਹੈ ਕਿ ਘਰ ਦਾ ਖਾਣਾ, ਮੈਂ ਤਾਂ ਸਿਰਫ ਇੰਨਾ ਕਹਿਣਾ, ਘਰ ਦਾ ਖਾਣਾ ਖਾਓ, ਬਾਹਰ ਦਾ ਘੱਟ ਖਾਓ, ਘਰ ਦਾ ਖਾਣਾ ਖਾਓ। ਘਰ ਦੇ ਖਾਣੇ ਨਾਲ ਸਾਨੂੰ ਪੌਸ਼ਟਿਕ ਚੀਜ਼ਾਂ ਬਹੁਤ ਸਾਰੀ ਮਿਲ ਜਾਂਦੀਆਂ ਨੇ, ਜਿਹਦੇ ਨਾਲ ਅਸੀਂ ਆਪਣੀ ਸਿਹਤ ਬਣਾ ਕੇ ਰੱਖ ਸਕਦੇ ਹਾਂ।
Thank you very much ਜੀ। ਇਹ ਡਾਕਟਰ ਸ਼ਿਸ਼ਿਰ ਸੂਰ ਜਿਹੜੇ ਕਿ IMA Khanna ਦੇ ਨਿਊਲੀ ਇਲੈਕਟਿਡ ਪ੍ਰੈਜ਼ੀਡੈਂਟ ਨੇ। ਹੁਣ ਗੱਲ ਕਰਦੇ ਹਾਂ ਸਾਡੇ ਸੈਕਟਰੀ ਸਾਹਿਬ ਨੇ ਡਾਕਟਰ ਮੋਹਿਤ ਜੀ, ਉਹਨਾਂ ਤੋਂ ਜਾਣਦੇ ਹਾਂ ਕਿ IMA ਦੇ ਕੀ ਫਿਊਚਰ ਪਲਾਨਸ ਨੇ ਤੇ ਕੀ ਉਹ ਸਾਡੇ ਚੈਨਲ ਦੇ ਰਾਹੀਂ ਮੈਸੇਜਿੰਗ ਕਰਨਾ ਚਾਹੁੰਦੇ ਨੇ। ਪਹਿਲਾਂ ਤਾਂ ਮੋਹਿਤ ਜੀ welcome ਤੇ ਬਹੁਤ ਬਹੁਤ ਮੁਬਾਰਕਾਂ ਸਰ ਸੈਕਟਰੀਸ਼ਿਪ ਦੀਆਂ।
ਪਹਿਲਾਂ ਤਾਂ AV18 news ਦੇ ਸਾਰੇ ਵਿਊਅਰਸ ਨੂੰ ਪਲੱਸ ਸਾਰੇ ਸ਼ਹਿਰ ਵਾਸੀਆਂ ਨੂੰ ਐਂਡ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ very very happy new year. Vicky Vadera ji, Ahluwalia ਜੀ, ਦੋਨਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਮੈਂ ਡਾਕਟਰ ਮੋਹਿਤ ਵਿਜ, ਮੈਂ as an consultant orthopedic and joint replacement surgeon ਕੰਮ ਕਰਦਾ ਹਾਂ ਜੀਵਨ ਜੋਤ ਹਸਪੀਟਲ, ਪੀਰਖਾਨਾ ਰੋਡ, KHANNA 'ਤੇ। ਐਂਡ ਮੈਂ ਆਪਣੀ ਐਸੋਸੀਏਸ਼ਨ IMA Khanna ਦਾ ਅਤੇ ਖਾਸ ਕਰਕੇ ਸਾਡੇ ਨਵੇਂ ਨਿਯੁਕਤ ਪ੍ਰਧਾਨ ਜੀ ਡਾਕਟਰ ਸ਼ਿਸ਼ਿਰ ਸੂਦ ਜੀ ਦਾ ਬਹੁਤ ਬਹੁਤ ਧੰਨਵਾਦੀ ਅਤੇ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਮੈਨੂੰ ਦੁਬਾਰਾ ਲਗਾਤਾਰ ਤੀਜੇ ਸਾਲ ਲਈ ਇਸ ਕੰਮ ਲਾਇਕ ਸਮਝਿਆ। ਅਤੇ IMA, ਜਿਵੇਂ ਕਿ ਡਾਕਟਰ ਸੂਦ ਤੁਹਾਨੂੰ ਆਲਰੇਡੀ ਦੱਸ ਚੁੱਕੇ ਹੈ ਕਿ it is a body which has been formed for the members of IMA Khanna, ਜਿਹੜੇ ਕਿ MBBS and above doctors ਹੁੰਦੇ ਹੈ।
And obviously it acts as an umbrella. ਜੇ ਸਾਡੇ ਮੇਨ ਫੰਕਸ਼ਨਿੰਗ ਅਸੀਂ ਗੱਲ ਕਰੀਏ, ਅਸੀਂ ਦੋਨੋਂ ਪਾਸੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਐਜ਼ ਐਨ ਆਰਗੇਨਾਈਜੇਸ਼ਨ। ਇੱਕ ਪਾਸੇ ਜਿਹੜੇ ਸਾਡੇ ਮੈਂਬਰਸ ਹੈ, ਉਹਨਾਂ ਲਈ ਅਸੀਂ ਰੈਗੂਲਰ CMEs, ਜਿਹਨੂੰ ਕਹਿੰਦੇ ਕੰਟੀਨਿਊਡ ਮੈਡੀਕਲ ਐਜੂਕੇਸ਼ਨ ਪ੍ਰੋਗਰਾਮਸ, ਅਸੀਂ ਰਨ ਕਰਦੇ ਹੈਗੇ ਹੈ। ਉਹ ਤੋਂ ਇਲਾਵਾ ਅਸੀਂ ਫੈਮਿਲੀ ਬੌਂਡਿੰਗ ਜਿਹਨੂੰ ਕਹਿੰਦੇ, ਸਾਡੇ ਕਲਚਰਲ ਇਵੈਂਟਸ ਹੁੰਦੇ ਹੈਗੇ ਜੀ, ਸਾਡੀ ਫੈਮਲੀਜ਼ ਇੱਕ ਦੂਜੇ ਨਾਲ ਰੂਬਰੂ ਹੁੰਦੀਆਂ ਨੇ, ਮਿਲਦੀਆਂ ਨੇ। ਇਹ ਤੋਂ ਇਲਾਵਾ ਔਨ the other side ਜਿਹੜੇ ਸਾਡੇ ਪੇਸ਼ੈਂਟਸ ਨੇ ਜਾਂ ਜਨਰਲ ਪਬਲਿਕ ਹੈ, ਉਹਨਾਂ ਵਾਸਤੇ ਵੀ ਅਸੀਂ you can say ਕਿ ਮੈਡੀਕਲ ਕੈਂਪਸ ਔਰਗਨਾਈਜ਼ ਕਰਨਾ, time to time health related issues, health related notices ਜਾਰੀ ਕਰਨਾ, ਇਹ ਸਭ ਅਸੀਂ ਕੰਮ ਕਰਦੇ ਹਾਂ। ਐਂਡ ਕਿਤੇ ਨਾ ਕਿਤੇ ਸਰਕਾਰ ਦੇ ਨਾਲ ਵੀ ਲਿੰਕ ਹੋ ਕੇ IMA ਜੋ ਸਰਕਾਰ ਦੇ, ਚਾਹੇ ਸੈਂਟਰਲ ਗੌਰਮੈਂਟ ਹੋਵੇ ਚਾਹੇ ਸਟੇਟ ਗੌਰਮੈਂਟ ਹੋਵੇ, ਉਹਨਾਂ ਦੇ ਜਿਹੜੇ ਦਿੱਤੇ ਨਿਰਦੇਸ਼ ਹੁੰਦੇ ਹੈ, ਉਹਨਾਂ ਨੂੰ ਮੈਡੀਕਲ ਪ੍ਰੋਫੈਸ਼ਨ 'ਚ ਕਿਵੇਂ ਲਾਗੂ ਕਰਨਾ ਹੈ, ਉਹਦੇ ਵਿੱਚ ਸਾਡੀ ਐਸੋਸੀਏਸ਼ਨ ਬਹੁਤ ਬੜਾ ਰੋਲ ਪਲੇ ਕਰਦੀ ਹੈ। And I am very hopeful ਕਿ ਡਾਕਟਰ ਸ਼ਿਸ਼ਿਰ ਸੂਦ ਦੀ ਲੀਡਰਸ਼ਿਪ ਦੇ ਵਿੱਚ ਐਂਡ ਓਬਵੀਅਸਲੀ ਸਾਡੇ ਸਾਰੇ IMA Khanna ਦੇ ਸਹਿਯੋਗ ਨਾਲ ਅਸੀਂ ਇਸ ਸਾਲ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਆਪਣੇ ਇਸ ਕੰਮ ਨੂੰ ਬੈਸਟ ਪੋਸੀਬਲ ਵੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
Thank you very much ਜੀ। Thank you Doctor Mohit, thank you Doctor Sood. ਜਿਵੇਂ ਕਿ ਤੁਸੀਂ ਦੋਨਾਂ ਦੀ ਗੱਲ ਸੁਣੀ ਹੈ ਜੀ, ਮੇਨ ਗੱਲ ਹੈ ਜੀ ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਹਿਊਮੈਨੀਟੇਰੀਅਨ ਗਰਾਊਂਡ, ਨੀਡੀ ਪੀਪਲ ਆ ਜਾਂ ਹੋਰ ਵੀ ਕਿਤੇ ਹੈਲਥ ਦੇ ਕੋਈ ਇਸ਼ੂ ਹੁੰਦੇ ਨੇ ਤਾਂ ਹਮੇਸ਼ਾ ਆਪਣੀ 24x7 contribution ਦੇਣ ਨੂੰ IMA Khanna ਵਾ ਜਿਹੜਾ ਹਮੇਸ਼ਾ ਤਿਆਰ ਹੀ ਰਹਿੰਦਾ ਵਾ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਡੇ ਸ਼ਹਿਰ ਨੂੰ ਇਹਨਾਂ ਦੀਆਂ ਸੇਵਾਵਾਂ ਦਾ ਪੂਰਾ ਪੂਰਾ ਬੈਨੀਫਿਟ ਮਿਲੂਗਾ। Thank you ਜੀ, thank you very much. Thank you sir.
Thank you.